ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤਕਲੀਫ ਹੈ ਨਾ, ਇਹ ਸਾਡੀ ਜ਼ਿੰਦਗੀ ਦਾ ਅੰਗ ਹੈ, ਸਾਡੀ ਜ਼ਿੰਦਗੀ ਦਾ ਹਿੱਸਾ ਹੈ। ਬੱਚੇ ਦੀ ਆਪਣੀ ਤਕਲੀਫ, ਜਵਾਨੀ ਦੀ ਆਪਣੀ ਤਕਲੀਫ, ਬੁਢਾਪੇ ਦੀ ਆਪਣੀ ਤਕਲੀਫ। ਜਿਸ ਵੀ ਜਗ੍ਹਾ ਤੇ ਜਾਓ, ਜਿਹੜੇ ਵੀ ਫੀਲਡ ਵਿੱਚ ਜਾਓ, ਉੱਥੋਂ ਦੀ ਆਪਣੀ ਹੀ ਸੁੱਖ ਸਹੂਲਤ ਮਿਲ ਜਾਂਦੀ ਹੈ ਤੇ ਆਪਣੀ ਹੀ ਤਕਲੀਫ ਮਿਲ ਜਾਂਦੀ ਹੈ। ਤੁਸੀਂ ਅਗਰ ਬਹੁਤ ਨੀਵੇਂ ਅਹੁਦੇ ਦੇ ਉੱਤੇ ਹੋ, ਉਹਦੀ ਤਕਲੀਫ ਆਪਣੀ ਹੈ ਤੇ ਸੁੱਖ ਆਪਣਾ ਹੈ। ਅਗਰ ਬਹੁਤ ਉੱਚੀ ਜਗ੍ਹਾ ਤੇ ਪਹੁੰਚ ਗਏ, ਜੱਜ ਬਣ ਗਏ, ਆਈਏਐਸ ਬਣ ਗਏ, ਆਈਪੀਐਸ ਬਣ ਗਏ, ਕੋਈ ਮੰਤਰੀ ਬਣ ਗਏ, ਮਿਨਿਸਟਰ ਬਣ ਗਏ, ਸੀਐਮ ਬਣ ਗਏ, ਪ੍ਰਾਈਮ ਮਿਨਿਸਟਰ ਬਣ ਗਏ, ਅਮੀਰ ਬਣ ਗਏ, ਦੁਨੀਆ ਦੇ ਅਮੀਰ, ਉੱਥੇ ਜਾ ਕੇ ਤੁਹਾਡਾ ਸੁੱਖ ਸਾਧਨ ਵੀ ਬਦਲ ਜਾਂਦਾ ਹੈ, ਸੁੱਖ ਸਹੂਲਤ ਵੀ ਬਦਲ ਜਾਂਦੀ ਹੈ ਤੇ ਤਕਲੀਫ ਵੀ ਬਦਲ ਜਾਂਦੀ, ਵੱਧ ਜਾਂਦੀ ਜਾਂ ਘਟ ਜਾਂਦੀ। ਪਰ ਦੂਜੀ ਜਗ੍ਹਾ ਦੀ ਤਕਲੀਫ ਸਾਨੂੰ ਪਤਾ ਨਹੀਂ ਹੁੰਦਾ, ਤਾਂ ਕਰਕੇ ਅਸੀਂ ਕਹਿ ਦਿੰਦੇ ਹਾਂ ਫਲਾਣਾ ਬੰਦਾ ਬੜਾ ਸੁਖੀ ਹੈ, ਹੁੰਦਾ ਉਹ ਵੀ ਤਕਲੀਫ ਵਿੱਚ ਹੈ। ਫਰਕ ਇੰਨਾ ਹੈ, ਤੁਹਾਡੀ ਤਕਲੀਫ ਦਾ ਬਹਾਨਾ ਹੋਰ ਏ, ਸਾਧਨ ਹੋਰ ਏ, ਉਹਦੀ ਤਕਲੀਫ ਦਾ ਸਾਧਨ ਹੋਰ ਏ। ਤਕਲੀਫ ਆਪਣੀ ਹੈ ਤੇ ਹੰਡਾਉਣੀ ਵੀ ਆਪ ਹੀ ਪੈਂਦੀ ਹੈ। ਮੰਨ ਲਓ ਕੋਈ ਸਰੀਰ ਨੂੰ ਰੋਗ ਆਇਆ, ਐਗਜ਼ਾਮਪਲ ਵਜੋਂ ਕੋਈ ਸਰੀਰ ਰੋਗੀ ਹੋਇਆ, ਤੇ ਕੀ ਉਹ ਰੋਗ ਮਾਂ, ਪਿਓ, ਭੈਣ, ਭਰਾ, ਧੀ, ਪੁੱਤ, ਨੂੰਹ ਕੋਈ ਵੰਡਾ ਸਕਦਾ? ਕਦੇ ਇਦਾਂ ਹੋਇਆ ਵੀ ਡਾਕਟਰ ਦੇ ਕੋਲ ਜਾ ਕੇ ਮਾਂ ਨੇ, ਪਿਓ ਨੇ, ਭੈਣ ਭਾਈ ਨੇ, ਪਤੀ ਪਤਨੀ ਨੇ ਗੱਲ ਕਹੀ ਹੋਵੇ ਵੀ ਡਾਕਟਰ ਸਾਹਿਬ ਦਵਾਈ ਦਿਓ, ਮੈਂ ਖਾ ਲੈਣਾ ਤੇ ਰੋਗ ਉਹਦਾ ਮਿਟ ਜਾਏ, ਤਕਲੀਫ ਉਹਦੀ ਮਿਟ ਜਾਏ, ਜਾਂ ਐਦਾਂ ਕਰੋ ਵੀ ਥੋੜਾ ਜਿਹਾ ਰੋਗ ਵੰਡ ਕੇ ਮੈਨੂੰ ਦੇ ਦਿਓ। ਆ ਜਿੰਨਾ ਸਾਧ ਲਾਣਾ ਫਿਰਦਾ ਹੈ, ਜਿਹੜੇ ਕਹਿੰਦੇ ਨੇ ਰੋਗ ਮਿਟਾ ਦਿੰਦੇ ਆ, ਰੋਗ ਨਹੀਂ ਮਿਟਦੇ। ਜਿਹੜੇ ਤੁਹਾਡੇ ਕਰਮ ਰੋਗ ਨੇ, ਤੁਹਾਡੀ ਸੋਚ ਦੇ ਰੋਗ ਨੇ, ਸੁਭਾਅ ਦੇ ਰੋਗ ਨੇ ਜਾਂ ਫੀਲਡ ਦੀਆਂ ਤਕਲੀਫਾਂ ਨੇ, ਉਹ ਆਪ ਹੀ ਹੰਡਾਉਣੀਆਂ ਪੈਂਦੀਆਂ ਨੇ, ਆਪ ਹੀ ਕੱਟਣੀਆਂ ਪੈਂਦੀਆਂ ਨੇ। ਸਕੂਨ ਜਿਹਦੇ ਕੋਲ ਹੁੰਦਾ ਹੈ, ਉਹਦੇ ਕੋਲ ਹੁੰਦਾ ਹੈ। ਨਾ ਸਕੂਨ ਵੰਡਿਆ ਜਾ ਸਕਦਾ ਹੈ, ਨਾ ਦਿੱਤਾ ਤੇ ਲਿਆ ਜਾ ਸਕਦਾ ਹੈ, ਤੇ ਨਾ ਤਕਲੀਫ ਦਿੱਤੀ ਜਾ ਸਕਦੀ ਹੈ ਤੇ ਨਾ ਲਈ ਜਾ ਸਕਦੀ ਹੈ। ਜਿਹੜਾ ਬੰਦਾ ਸੁਖੀ ਹੈ ਨਾ, ਉਹਨੂੰ ਸਾਰੀ ਦੁਨੀਆ ਮਿਲ ਕੇ ਦੁਖੀ ਕਰਨ ਦਾ ਯਤਨ ਕਰੋ, ਉਹ ਦੁਖੀ ਨਹੀਂ ਹੁੰਦਾ। ਇਹਦੀ ਮੈਂ ਛੋਟੀ ਜਿਹੀ ਮੁਖਤਸਰ ਉਦਾਹਰਨ ਦੇ ਦਿੰਦਾ। ਕੀ ਕਰੋਗੇ? ਉਹਦਾ ਘਰ ਖੋਹ ਲੋਗੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਘਰ ਖੁੱਸ ਹੀ ਗਿਆ। ਕੀ ਕਰੋਗੇ? ਪਰਿਵਾਰ ਖੋਹ ਲੋਗੇ? ਪਰਿਵਾਰ ਵੀ ਖੁੱਸ ਗਿਆ। ਕੀ ਕਰੋਗੇ? ਸਭ ਕੁਝ ਖੋਹਣ ਤੋਂ ਬਾਅਦ ਵੀ ਤੱਤੀ ਤਵੀ ਦੇ ਉੱਤੇ ਬਹਿ ਕੇ ਪੰਜਵੇਂ ਹਜ਼ੂਰ ਤੇ ਇਹ ਕਹਿੰਦੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਗਰਮ ਤਵੀ ਦੇ ਉੱਤੇ ਬਹਿ ਕੇ ਮੁਸਕਰਾਉਣਾ ਤੇ ਹੱਸਣਾ, ਮਾਛੀਵਾੜੇ ਦੇ ਜੰਗਲਾਂ ਵਿੱਚ ਬਹਿ ਕੇ ਹੱਸਣਾ ਤੇ ਮੁਸਕਰਾਉਣਾ ਦੁਸ਼ਮਣ ਦੀ ਵੱਖੀ ਦੇ ਅੰਦਰ ਨਾ ਭਾਲੇ ਦੀ ਤਰ੍ਹਾਂ, ਨੇਜੇ ਦੀ ਤਰ੍ਹਾਂ ਜਾ ਕੇ ਵੱਜਦਾ ਹੈ। ਮੈਂ ਚਾਹੁੰਦਾ ਸਾਂ ਇਹ ਰੋਵੇ, ਪਰ ਇਹ ਤੇ ਰੋਂਦਾ ਹੀ ਨਹੀਂ। ਕੀ ਖੋਹ ਲੋਗੇ? ਘਰ ਖੋਹ ਲੋਗੇ, ਬੱਚੇ ਖੋਹ ਲੋਗੇ, ਪਰਿਵਾਰ ਖੋਹ ਲੋਗੇ, ਉਹਦੇ ਸਹਿਯੋਗੀ ਖੋਹ ਲੋਗੇ, ਸਰੀਰ ਖੋਹ ਲੋਗੇ, ਪਰ ਉਹ ਦੁਖੀ ਨਹੀਂ ਹੁੰਦਾ। ਤੇ ਜਿਹੜਾ ਦੁਖੀ ਹੈ ਉਹਨੂੰ ਸਾਰੇ ਰਲ ਕੇ ਸੁਖੀ ਕਰਨ ਦਾ ਯਤਨ ਕਰੋਗੇ ਨਾ, ਉਹਨੇ ਸੁਖੀ ਨਹੀਂ ਹੋਣਾ। ਕੀ ਦੇ ਲੋਗੇ? ਪੈਸਾ ਬਹੁਤ ਲੋਕਾਂ ਦੇ ਕੋਲ ਹੈ, ਪਰ ਦੁਖੀ ਮਿਲਦੇ ਨੇ। ਕੀ ਦੇ ਲੋਗੇ? ਗਿਆਨ ਬਹੁਤ ਲੋਕਾਂ ਦੇ ਕੋਲ ਨੇ, ਕਈ ਕਈ ਡਿਗਰੀਆਂ ਨੇ, ਪਰ ਦੁਖੀ ਮਿਲਦੇ ਨੇ। ਕੀ ਦੇ ਲੋਗੇ? ਚੰਗਾ ਕੱਪੜਾ, ਰੇਸ਼ਮ ਦੇ ਨਾਲ ਅਲਮਾਰੀਆਂ ਭਰੀਆਂ ਨੇ, ਪਰ ਦੁਖੀ ਮਿਲਦੇ ਨੇ। ਕੀ ਦੇ ਲੋਗੇ? ਚੰਗਾ ਘਰ, ਆਲੀਸ਼ਾਨ ਕੋਠੀ, ਬੰਗਲਾ ਬਹੁਤ ਲੋਕਾਂ ਦੇ ਕੋਲ ਹੈ, ਪਰ ਚਿਮਨੀ ਦੇ ਅੰਦਰੋਂ ਧੂੰਆਂ ਹੌਕਿਆਂ ਦਾ ਹੀ ਨਿਕਲਦਾ ਦਿਸਦਾ ਹੈ। ਜਿਹੜਾ ਦੁਖੀ ਹੈ ਉਹਨੂੰ ਸੁਖੀ ਕਰਨ ਦਾ ਕੋਈ ਰਾਹ ਨਹੀਂ ਹੈ ਦੂਜਿਆਂ ਕੋਲ, ਉਹਦੇ ਖੁਦ ਦੇ ਕੋਲ ਹੈ। ਜਿਹੜਾ ਦੁਖੀ ਹੈ ਉਹਨੂੰ ਸੁਖੀ ਕਰਨ ਦਾ ਰਾਹ ਨਹੀਂ, ਜਿਹੜਾ ਸੁਖੀ ਉਹਨੂੰ ਦੁਖੀ ਕਰਨ ਦਾ ਰਾਹ ਨਹੀਂ। ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਜਿਹੜਾ ਸਕੂਨ ਹੈ ਨਾ, ਉਹ ਨਾ ਵੰਡਿਆ ਜਾ ਸਕਦਾ ਹੈ, ਨਾ ਦਿੱਤਾ ਜਾ ਸਕਦਾ ਹੈ, ਨਾ ਲਿਆ ਜਾ ਸਕਦਾ ਹੈ। ਤਕਲੀਫ ਵੀ ਇਦਾਂ ਹੀ ਹੈ। ਅਗਰ ਸਕੂਨ ਵੰਡਿਆ ਜਾਂਦਾ, ਦਿੱਤਾ ਜਾਂਦਾ, ਲਿਆ ਜਾਂਦਾ, ਤੇ ਬਾਬਾ ਪ੍ਰਿਥੀ ਚੰਦ ਜੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਭਾਈ ਨੇ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨੇ ਪੁੱਤਰ ਨੇ, ਪਰ ਉਹਨਾਂ ਦੇ ਅੰਦਰੋਂ ਹਰ ਵਕਤ ਕਲਪਨਾ ਹੀ ਉੱਠਦੀ ਮਿਲਦੀ, ਵਿਰੋਧ ਹੀ ਉੱਠਦਾ ਮਿਲਦਾ ਹੈ, ਧੂੰਆਂ ਹੀ ਉੱਠਦਾ ਮਿਲਦਾ ਹੈ, ਵਿਰੋਧ ਈਰਸ਼ਾ ਦੇ ਅੰਦਰ ਹੀ ਉਲਝੇ ਹੋਏ ਮਿਲਦੇ ਨੇ। ਪਰ ਕੋਲ ਗੁਰੂ ਅਰਜਨ ਪਾਤਸ਼ਾਹ ਨੇ ਬੜੇ ਸ਼ਾਂਤ ਨੇ। ਜੇ ਦਿੱਤਾ ਜਾ ਸਕਦਾ ਤੇ ਗੁਰੂ ਰਾਮਦਾਸ ਸਾਹਿਬ ਦੇ ਦਿੰਦੇ। ਪੁੱਤਰ ਨਾਲੋਂ ਮਿੱਠਾ ਕੀ ਹੁੰਦਾ ਹੈ, ਪੁੱਤਰ ਨਾਲੋਂ ਨੇੜੇ ਕਿਹੜਾ ਹੁੰਦਾ ਹੈ? ਤੇ ਜੇ ਦਿੱਤਾ ਜਾ ਸਕਦਾ ਗੁਰੂ ਅਰਜਨ ਸਾਹਿਬ ਵੀ ਜ਼ਰੂਰ ਦੇ ਦਿੰਦੇ। ਹੁਣ ਆਪ ਇਹ ਗੱਲ ਕਹੋਗੇ ਵੀ ਗੁਰੂ ਪਾਤਸ਼ਾਹ ਕਰਨਾ ਚਾਹੁੰਦੇ ਸਭ ਕੁਝ ਕਰ ਲੈਂਦੇ। ਇਸ ਗੱਲ ਦੇ ਨਾਲ ਚਲੋ ਮੈਂ ਵੀ ਸਹਿਮਤ ਹਾਂ ਵੀ ਪਾਤਸ਼ਾਹ ਕਰਨਾ ਚਾਹੁੰਦੇ ਕਰ ਲੈਂਦੇ, ਪਰ ਪਿਆਰਿਓ ਗੁਰੂ ਨੇ ਕੁਝ ਸਾਡੀਆਂ ਜ਼ਿੰਮੇਵਾਰੀਆਂ ਲਾਈਆਂ ਨੇ, ਸਾਨੂੰ ਖੁਦ ਕਰਨਾ ਪੈਂਦਾ ਹੈ। ਗੁਰੂ ਕਹਿੰਦਾ ਹੈ ਕੰਮ ਮੈਂ ਨਹੀਂ, ਇਹ ਤੇਰੀ ਜ਼ਿੰਮੇਵਾਰੀ ਹੈ, ਤੂੰ ਕਰਨਾ ਹੈ। ਉਦੋਂ ਪਹਿਲੀ ਗੱਲ ਕਰ ਲੈਂਦੇ ਆ, ਜੇ ਸਕੂਨ ਦਿੱਤਾ ਜਾ ਸਕਦਾ, ਗਿਆਨ ਦਿੱਤਾ ਜਾ ਸਕਦਾ, ਤਾਂ ਕੀ ਪਿਆਰਿਓ ਗੁਰੂ ਨਾਨਕ ਸਾਹਿਬ ਆਪਣੇ ਪੁੱਤਰਾਂ ਨੂੰ ਉਹ ਸਕੂਨ ਨਾ ਦਿੰਦੇ? ਬਾਬਾ ਸ੍ਰੀ ਚੰਦ ਜੀ ਗੱਦੀ ਦੇ ਵੇਲੇ ਪੜ੍ਹ ਕੇ ਵੇਖੋ ਇਤਿਹਾਸ ਦੇ ਪੰਨੇ, ਬੇਦੀਆਂ ਨੂੰ ਇਕੱਠਾ ਕਰਕੇ ਲੈ ਆਏ ਸਨ। ਕਹਿੰਦੇ ਸਨ ਗੱਦੀ ਦਾ ਹੱਕ ਮੇਰਾ ਹੈ, ਤੇ ਭਾਈ ਲਹਿਣੇ ਨੂੰ ਗੱਦੀ ਕਿਵੇਂ ਮਿਲ ਗਈ? ਭਾਈ ਲਹਿਣਾ ਸਾਡੇ ਘਰ ਦਾ ਸੇਵਾਦਾਰ ਹੈ। ਸੇਵਾਦਾਰ ਮਾਲਕ ਬਣ ਕੇ ਬਹਿ ਗਿਆ, ਤੇ ਜਿਹੜੇ ਮਾਲਕ ਹੋਣ ਦਾ ਦਾਅਵਾ ਕਰਦੇ ਸਨ ਉਹ ਨੰਬਰ ਦੋ ਤੇ ਚਲੇ ਗਏ, ਪਿੱਛੇ ਹਟ ਗਏ। ਕਿਉਂ? ਕਿਉਂਕਿ ਬਾਬੇ ਵਾਲਾ ਸੁਭਾਅ, ਬਾਬੇ ਵਾਲੀ ਸੋਚ, ਬਾਬੇ ਵਾਲੇ ਗੁਣ ਉਹਨਾਂ ਦੇ ਕੋਲ ਨਹੀਂ, ਬਾਬੇ ਵਾਲਾ ਸਕੂਨ ਉਹਨਾਂ ਦੇ ਕੋਲ ਨਹੀਂ, ਇਹ ਖੁਦ ਕਮਾਉਣਾ ਪੈਂਦਾ। ਇਦੋਂ ਅੱਗੇ ਚੱਲਦੇ ਹਾਂ।
ਇਹਦਾ ਅਹਿਸਾਸ ਵੀ ਖੁਦ ਨੂੰ ਹੀ ਹੁੰਦਾ ਹੈ ਕਿ ਮੈਂ ਤਕਲੀਫ ਦੇ ਅੰਦਰ ਹਾਂ ਜਾਂ ਮੈਂ ਸਕੂਨ ਦੇ ਅੰਦਰ ਹਾਂ। ਹੋ ਸਕਦਾ ਹੈ ਪਤਨੀ ਕਲਪਦੀ ਹੋਵੇ ਤੇ ਪਤੀ ਬੜੇ ਸਕੂਨ ਵਿੱਚ ਹੋਵੇ, ਤੇ ਹੋ ਸਕਦਾ ਹੈ ਪਤੀ ਕਲਪਦਾ ਹੋਵੇ ਤੇ ਪਤਨੀ ਬੜੇ ਸਕੂਨ ਦੇ ਅੰਦਰ ਹੋਵੇ। ਹੈ ਤੇ ਕਲਪਿਤ ਪਾਤਰ। ਚਲੋ ਮੈਂ ਗੱਲ ਕਰ ਦੇਣਾ, ਪ੍ਰਹਿਲਾਦ ਸਕੂਨ ਵਿੱਚ ਮਿਲਦਾ ਹੈ ਤੇ ਹਰਨਾਕਸ਼ ਕਲਪਦਾ ਮਿਲਦਾ ਹੈ। ਪਹਿਲਾਂ ਗੁਰੂ ਸਾਹਿਬਾਨਾਂ ਦੀ ਐਗਜ਼ਾਮਪਲ ਤੇ ਮੈਂ ਦੇ ਹੀ ਚੁੱਕਾ। ਬੰਦਾ ਜਿੰਨਾ ਮਰਜ਼ੀ ਅਮੀਰ ਹੋ ਜਾਏ, ਸਕੂਨ ਇੱਕ ਉਸ ਹਾਲਾਤ ਦਾ ਨਾਂ ਹੈ, ਕਿਰਿਆ ਦਾ ਨਾਂ ਹੈ, ਅਵਸਥਾ ਦਾ ਨਾਂ ਹੈ, ਜ਼ਿੰਦਗੀ ਦਾ ਨਾਂ ਹੈ, ਸੋਚ ਦਾ ਨਾਂ ਹੈ, ਸੁਭਾਅ ਦਾ ਨਾਂ ਹੈ, ਦਾਤ ਦਾ ਨਾਂ ਹੈ, ਜਿਹੜੀ ਖਰੀਦੀ ਨਹੀਂ ਜਾ ਸਕਦੀ। ਅਗਰ ਪੈਸੇ ਦੇ ਨਾਲ ਸਕੂਨ ਖਰੀਦਿਆ ਜਾ ਸਕਦਾ ਨਾ, ਤੇ ਸਾਰਾ ਸਕੂਨ ਅਮੀਰਾਂ ਦੀ ਮੁੱਠੀ ਦਾ ਸ਼ਿੰਗਾਰ ਹੁੰਦਾ ਤੇ ਗਰੀਬ ਵਿਚਾਰਾ ਕਲਪਦਾ ਮਿਲਦਾ। ਪਰ ਉਲਟ ਹੁੰਦਾ ਕਦੇ-ਕਦੇ ਨਜ਼ਰ ਪੈਂਦਾ ਹੈ। ਕਦੇ-ਕਦੇ ਜਿਹਦੇ ਕੋਲ ਬਹੁਤ ਥੋੜਾ ਹੈ, ਉਹ ਸਕੂਨ ਦੀ ਗੱਲ ਦੇ ਅੰਦਰ ਨਜ਼ਰ ਪੈਂਦਾ ਹੈ, ਸ਼ੁਕਰਾਨੇ ਵਿੱਚ ਨਜ਼ਰ ਪੈਂਦਾ ਹੈ, ਐਨ ਆਰਾਮ ਵਿੱਚ ਨਜ਼ਰ ਪੈਂਦਾ ਹੈ, ਤੇ ਜਿਹਦੇ ਕੋਲ ਬਹੁਤ ਹੈ ਉਹ ਕਲਪਦਾ ਨਜ਼ਰ ਪੈਂਦਾ ਹੈ। ਤੋ ਮਤਲਬ ਇਹ ਕਿ ਪੈਸੇ ਦੇ ਨਾਲ ਸਕੂਨ ਖਰੀਦਿਆ ਨਹੀਂ ਜਾ ਸਕਦਾ। ਬੰਦਾ ਜਿੰਨਾ ਮਰਜ਼ੀ ਅਮੀਰ ਹੋ ਜਾਏ, ਤਕਲੀਫ ਵੇਚੀ ਵੀ ਨਹੀਂ ਜਾ ਸਕਦੀ, ਦਿੱਤੀ ਨਹੀਂ ਜਾ ਸਕਦੀ। ਲਿਆ ਬਈ ਤੂੰ ਮੈਨੂੰ ਪੈਸੇ ਦੇ, ਮੈਂ ਤੈਨੂੰ ਤਕਲੀਫ ਦੇਣਾ, ਜਾਂ ਫ੍ਰੀ ਵਿੱਚ ਲੈ ਜਾ, ਦਾਨ ਵਿੱਚ ਲੈ ਜਾ। ਨਾ ਤਕਲੀਫ ਤੇ ਨਾ ਸਕੂਨ, ਇਹਦਾ ਆਦਾਨ ਪ੍ਰਦਾਨ ਨਹੀਂ ਹੁੰਦਾ। ਸਕੂਨ ਅੰਦਰ ਦੀ ਉਪਜ ਹੈ ਔਰ ਇਹਦਾ ਸੰਬੰਧ ਬਾਹਰੀ ਅਮੀਰੀ ਦੇ ਨਾਲ, ਪੈਸੇ ਦੇ ਨਾਲ, ਜ਼ਮੀਨੋ ਜਾਇਦਾਦ ਦੇ ਨਾਲ ਨਹੀਂ ਹੈ। ਅਮੀਰੀ ਬਾਹਰੀ ਲੋੜਾਂ ਨੂੰ ਪੂਰਾ ਕਰਦੀ ਹੈ, ਅੰਦਰੂਨੀ ਲੋੜਾਂ ਨੂੰ ਪੂਰਾ ਨਹੀਂ ਕਰਦੀ। ਫਿਰ ਦੁਬਾਰਾ ਇਹ ਬੋਲ ਰਿਪੀਟ ਕਰ ਦਿੰਨਾ, ਅਮੀਰੀ, ਪੈਸਾ ਬਾਹਰ ਦੀਆਂ ਲੋੜਾਂ ਨੂੰ ਪੂਰਾ ਕਰਦੀ ਹੈ। ਘਰ ਬਣਾ ਲਓਗੇ, ਕੱਪੜਾ ਬਣਾ ਲਓਗੇ, ਮੋਟਰ ਕਾਰ ਖਰੀਦ ਲਓਗੇ, ਚੰਗਾ ਭੋਜਨ ਖਰੀਦ ਲਓਗੇ, ਪਰ ਸਕੂਨ ਖਰੀਦਣਾ ਹੈ, ਨਹੀਂ ਖਰੀਦ ਪਾਓਗੇ। ਸਹਿਜ ਖਰੀਦਣਾ ਹੈ, ਸ਼ਾਂਤੀ ਖਰੀਦਣੀ ਹੈ, ਨਹੀਂ ਖਰੀਦ ਪਾਓਗੇ। ਅੰਦਰ ਦੀ ਉਪਜ ਹੈ ਤੇ ਖੁਦ ਹੀ ਅੰਦਰ ਦੇ ਗਾਰਡਨ ਦੇ ਅੰਦਰ ਇਹਦਾ ਬੀਜ ਦੇ ਕੇ ਇਹਨੂੰ ਆਪ ਉਗਾਉਣਾ ਪੈਂਦਾ ਹੈ। ਤੋ ਖੈਰ, ਅਗਰ ਸਕੂਨ ਦਿੱਤਾ ਲਿਆ ਜਾ ਸਕਦਾ, ਖਰੀਦਿਆ ਜਾ ਸਕਦਾ, ਤੋ ਫਿਰ ਕਦੇ ਵੀ ਅਮੀਰ ਡਿਪਰੈਸ਼ਨ ਦੇ ਅੰਦਰ ਨਾ ਜਾਂਦੇ। ਪਰ ਜਿੰਨੀ ਡਿਪਰੈਸ਼ਨ ਹੈ ਉਹ ਬਹੁਤ ਹੀ ਅਮੀਰਾਂ ਦੇ ਕੋਲ ਹੈ, ਗਰੀਬਾਂ ਦੇ ਕੋਲ ਘੱਟ ਹੈ। ਮੇਰਾ ਮਤਲਬ ਇਹ ਨਹੀਂ ਹੈ ਕਿ ਅਮੀਰ ਨਾ ਬਣੋ, ਮਤਲਬ ਇਹ ਹੈ ਕਿ ਬਾਹਰੋਂ ਵੀ ਅਮੀਰ ਬਣੋ ਤੇ ਅੰਦਰੋਂ ਵੀ ਬਣੋ। ਕਦੇ ਲੋਕ ਖੁਦਕਸ਼ੀ ਨਾ ਕਰਦੇ ਅਗਰ ਉਹ ਡਿਪਰੈਸ਼ਨ ਵਿੱਚ ਨਾ ਹੁੰਦੇ, ਅਗਰ ਉਹ ਤਕਲੀਫ ਵਿੱਚ ਨਾ ਹੁੰਦੇ। ਤਕਲੀਫ ਮਿਟਾਉਣ ਦੀ ਕਲਾ ਨਹੀਂ ਆਈ, ਬਿਜ਼ਨਸ ਕਰਨ ਦੀ ਜਾਚ ਆ ਗਈ, ਕਲਾ ਆ ਗਈ, ਪਰ ਅੰਦਰ ਨੂੰ ਕਿਵੇਂ ਅਮੀਰ ਬਣਾਉਣਾ ਹੈ, ਪ੍ਰਫੁੱਲਿਤ ਕਰਨਾ ਹੈ, ਇਹ ਸੋਚ ਉਹਨਾਂ ਕੋਲ ਨਹੀਂ ਆਈ। ਫਾਹ ਲੈ ਕੇ ਮਰਨਾ, ਦਵਾਈਆਂ ਪੀ ਕੇ ਮਰਨਾ, ਸੁਸਾਈਡ ਕਰਨਾ, ਕਿਸੇ ਕਿਸੇ ਢੰਗ ਦੇ ਨਾਲ ਆਪਣੀ ਲੀਲਾ ਨੂੰ ਖਤਮ ਕਰਨਾ, ਇਹ ਗੱਲ ਕਦੇ ਦੁਨੀਆ ਵਿੱਚ ਨਾ ਹੁੰਦੀ ਅਗਰ ਸਕੂਨ ਹੁੰਦਾ।
ਅੱਜ ਦੇ ਯੁੱਗ ਦੇ ਅੰਦਰ, ਅਖੀਰ ਤੇ ਗੱਲ ਕਰ ਰਿਹਾ, ਅੱਜ ਦੇ ਯੁੱਗ ਦੇ ਅੰਦਰ ਗਿਆਨ ਬੜਾ ਹੈ, ਪੈਸਾ ਬੜਾ ਹੈ, ਕੱਪੜਾ ਬੜਾ ਹੈ, ਭੋਜਨ ਬੜਾ ਹੈ, ਪਰ ਸਕੂਨ ਦਾ ਮਿਆਰ, ਸਕੂਨ ਦਾ ਕੱਦ ਪੈਰੋ ਪੈਰ ਮੈਨੂੰ ਘਟਦਾ ਨਜ਼ਰ ਪੈ ਰਿਹਾ ਹੈ। ਇਹਨੂੰ ਵੀ ਅੰਦਰੋਂ ਪੈਦਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।